ਸੋ ਪਹਿਲਾਂ ਤਾਂ ਅੱਜ ਆਪਾਂ ਗੱਲ ਕਰਾਂਗੇ ਵੀ ਮੈਂ ਐਨਕ ਕਿਉਂ ਲਾਈ ਹੈ। ਐਨਕ ਮੈਂ ਇਸ ਲਈ ਲਾਈ ਹੈ ਜੀ, ਗਰਮੀਆਂ ਬਹੁਤ ਜ਼ਿਆਦਾ ਹੋ ਗਈਆਂ ਨੇ ਤੇ ਧੁੱਪ, ਸੂਰਜ ਸਾਡੀਆਂ ਅੱਖਾਂ ਨੂੰ ਜਿਹੜਾ ਹੈਗਾ ਆ ਮੱਲੋ ਮੱਲੀ ਮੀਟਦਾ ਆ। ਇਸ ਕਰਕੇ ਜਿਹੜਾ ਹੈਗਾ ਮੈਂ ਅੱਜ ਧੁੱਪ ਤੋਂ ਬਚਣ ਲਈ ਥੋੜ੍ਹਾ ਜਿਹਾ ਐਨਕ ਲਗਾ ਲਈ ਆ। ਪਰ ਆਪਾਂ ਅੱਜ ਤੁਹਾਨੂੰ ਲੈ ਕੇ ਆਏ ਆ ਡਾਕਟਰ ਨੰਦਾ ਪਾਰਕ ਦੇ ਵਿੱਚ। ਤੁਹਾਨੂੰ ਐਸੇ ਐਸੇ ਆਪਾਂ ਪੌਦਿਆਂ ਨਾਲ ਮਿਲਾਵਾਂਗੇ ਜਿਹੜੇ ਕਿ ਤੁਸੀਂ ਪਹਿਲਾਂ ਕਦੇ ਵੀ ਨਹੀਂ ਦੇਖੇ ਹੋਣੇ। 100% ਮੇਰਾ ਇਹ ਦਾਅਵਾ ਆ। ਤੁਸੀਂ ਅਖੀਰ ਤੱਕ ਸਾਡੇ ਵੀਡੀਓ ਦੇ, ਸਾਡੇ ਲਾਈਵ ਦੇ ਨਾਲ ਜੁੜੇ ਰਹੋ। ਸੋ ਆਪਾਂ ਤੁਹਾਨੂੰ ਦੱਸਾਂਗੇ ਜੀ ਉਹਨਾਂ ਪੌਦਿਆਂ ਬਾਰੇ ਜਿਨ੍ਹਾਂ ਵਿੱਚੋਂ ਕੁਝ ਪੌਦੇ ਐਸੇ ਨੇ ਜਿਹੜੇ ਤੁਸੀਂ 100% ਕਦੇ ਵੀ ਨਹੀਂ ਵੇਖੇ ਹੋਣਗੇ। ਆਓ ਜੀ, ਸਭ ਤੋਂ ਪਹਿਲਾਂ ਤੁਹਾਡੀ ਮੁਲਾਕਾਤ ਕਰਾਉਂਦੇ ਆ ਇੱਕ ਐਸੇ ਪੌਦੇ ਨਾਲ।
ਅੱਛਾ, ਠੀਕ ਹੈ।
ਸੋ ਮਾਫ ਕਰਨਾ ਜੀ, ਇਹਨਾਂ ਨਾਲ ਤੁਹਾਨੂੰ ਬਾਅਦ ਚੋਂ ਮਿਲਾਵਾਂਗੇ। ਇਹ ਹੈਗੇ ਨੇ ਜੀ, ਪਹਿਲਾਂ ਤੁਹਾਨੂੰ ਪੌਦੇ ਨਾਲ ਮਿਲਾਉਂਦੇ ਆ।
ਪਹਿਲਾਂ ਪੌਦੇ ਦੇ ਨਾਲ ਕਰੋ।
ਇਹ ਇੱਕ ਐਸਾ ਪੌਦਾ ਆ ਜੀ, ਤੁਸੀਂ ਦੇਖੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੇਕਰ ਕਿਸੇ ਨੂੰ ਪਤਾ ਲੱਗ ਰਿਹਾ ਇਸ ਦੇ ਪੱਤਿਆਂ ਤੋਂ ਜਾਂ ਫਿਰ ਕਹਿ ਲਓ ਇਸ ਦੇ ਫਲ ਲੱਗੇ ਹੋਏ ਨੇ ਇਸ ਤੋਂ। ਸੋ ਤੁਹਾਨੂੰ ਕਦੇ ਵੀ ਨਹੀਂ ਪਤਾ ਲੱਗੂਗਾ ਵੀ ਇਹ ਕਿਸ ਚੀਜ਼ ਦਾ ਬੂਟਾ ਆ, ਪਰ ਇਹ ਐਸਾ ਬੂਟਾ ਆ ਜਿਹੜਾ ਕਿ ਆਪਾਂ ਗੱਲ ਕਰੀਏ ਵੀ ਹਰੇਕ ਜਿਹੜੀ ਲੇਡੀਜ਼ ਦਾ ਸ਼ਿੰਗਾਰ ਇੱਥੋਂ ਸ਼ੁਰੂ ਹੁੰਦਾ ਆ। ਜਦੋਂ ਕੋਈ ਲੜਕੀ ਤੋਂ ਔਰਤ ਬਣਦੀ ਆ, ਉਹ ਔਰਤ ਦਾ ਜਿਹੜਾ ਇਹ ਸ਼ਿੰਗਾਰ, ਪਹਿਲਾ ਸ਼ਿੰਗਾਰ ਆ, ਉਹਦੇ ਬਿਨਾਂ ਜਿਹੜਾ ਹੈਗਾ ਉਹ ਔਰਤ ਕਦੇ ਨਹੀਂ ਕਹਾਉਂਦੀ, ਕਿਉਂਕਿ ਇਹ ਹੈਗਾ ਜੀ ਸਿੰਦੂਰ। ਜ਼ਿਆਦਾ ਤੁਹਾਡਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਦੱਸਾਂਗੀ, ਇਹ ਹੈਗਾ ਜੀ ਸੀਤਾ ਸੰਧੂਰ। ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਕਹਿ ਲਓ ਵੀ ਸਾਡੇ ਰਿਸ਼ੀ ਮੁਨੀ ਹੁੰਦੇ ਸੀ, ਉਦੋਂ ਜਿਹੜਾ ਹੈਗਾ ਸਿੰਦੂਰ ਦੀ ਜਿਹੜੀ ਜਿੱਥੇ ਬਹੁਤ ਜ਼ਿਆਦਾ ਮਹੱਤਤਾ ਹੁੰਦੀ ਸੀ, ਉੱਥੇ ਹੀ ਸੰਧੂਰ ਜਿਹੜਾ ਹੈਗਾ ਦੁਕਾਨਾਂ 'ਤੇ ਨਾ ਵਿਕਦਾ ਸੀ, ਨਾ ਹੀ ਕੋਈ ਮਿਲਾਵਟੀ ਹੁੰਦਾ ਸੀ। ਇਹ ਪੌਦਾ ਹੁੰਦਾ ਸੀ ਸਿਰਫ, ਇਹ ਉਹਨਾਂ ਵੇਲਿਆਂ ਦਾ ਪੌਦਾ ਆ। ਇਸ ਪੌਦੇ ਤੋਂ ਸੀਤਾ ਜਿਹੜਾ ਹੈਗਾ ਜਦੋਂ ਆਪਣਾ ਹਾਰ ਸ਼ਿੰਗਾਰ ਕਰਦੀ ਤਾਂ ਉਹ ਰਾਮ ਦੇ ਨਾਮ ਦਾ ਇਹ ਸਿੰਦੂਰ ਭਰਦੀ। ਸੋ ਆਪਾਂ ਤੁਹਾਨੂੰ ਇੱਕ ਐਸੇ ਹੀ ਮਾਲੀ ਨਾਲ ਮਿਲਾਵਾਂਗੇ ਜਿਹੜੇ ਕਿ ਇੱਥੇ ਜਿੰਨੇ ਵੀ ਬੂਟੇ ਲੱਗੇ ਹੋਏ ਨੇ ਉਹਨਾਂ ਬਾਰੇ ਉਹ ਤੁਹਾਨੂੰ ਸਾਰੀ ਨੌਲੇਜ ਦੇਣਗੇ। ਸੋ ਨਮਸਕਾਰ ਭਈਆ, क्या हाल है आपका? इधर देखो आप, लाइव हो रहा है, तो आप सबसे पहले तो ऑडियंस को अपना नाम बता दो।
राम किशोर।
ਰਾਮ ਕਿਸ਼ੋਰ ਜੀ ਤੁਹਾਡੇ ਨਾਲ ਨੇ ਜੀ। ਸੋ ਤੁਸੀਂ ਜੇਕਰ ਕੋਈ ਕਮੈਂਟ ਕਰਨਾ, ਕੋਈ ਸਵਾਲ ਪੁੱਛਣਾ, ਰਾਮ ਕੁਮਾਰ ਜੀ ਤੋਂ ਪੁੱਛ ਸਕਦੇ ਨੇ, ਕਿਉਂਕਿ ਇਹ ਪਿਛਲੇ 30-35 ਸਾਲਾਂ ਤੋਂ ਜਿਹੜਾ ਹੈਗਾ ਮਾਲੀ ਦਾ ਕੰਮ ਕਰ ਰਹੇ ਨੇ। ਸੋ ਇਹਨਾਂ ਨੂੰ ਇੱਕ ਇੱਕ ਪੌਦੇ ਬਾਰੇ ਪੂਰੀ ਜਾਣਕਾਰੀ ਆ। ਸੋ ਆਓ ਰਾਮ ਕੁਮਾਰ ਜੀ, ਸਾਨੂੰ ਦੱਸੋ ਫਿਰ ਤੁਸੀਂ ਕਿਹੜੇ ਕਿਹੜੇ ਪੱਤੇ ਬਾਰੇ ਜਾਂ ਕਿਹੜੇ ਕਿਹੜੇ ਪੌਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਨਾਲ ਜਾਣਦੇ ਹੋ। ਸੋ ਲਾਈਵ ਦੇ ਵਿੱਚ ਦੇਖ ਰਹੇ ਹੋ ਜਿੰਨੇ ਵੀ ਦਰਸ਼ਕ ਮੈਨੂੰ, ਸੋ ਕਮੈਂਟ ਕਰਨਾ ਨਾ ਭੁੱਲਣਾ ਜੀ। ਤੁਸੀਂ ਜਿਹੜਾ ਹੈਗਾ, ਆਓ ਜੀ ਰਾਮ ਕੁਮਾਰ ਜੀ, ਇਹ ਕਿਸ ਚੀਜ਼ ਦਾ ਪੌਦਾ ਆ?
ये इंसुलिन है, शुगर के काम आता है ये।
ਆ ਵਾਹ ਜੀ ਵਾਹ। ਦੇਖੋ ਜੀ, ਜਦੋਂ ਸ਼ੂਗਰ ਇਨਸਾਨ ਦੇ ਵਿੱਚੋਂ ਘਟ ਜਾਂਦੀ ਆ ਤਾਂ ਉਦੋਂ ਜਿਹੜੀ ਸ਼ੂਗਰ ਕਿਉਂ ਘਟਦੀ ਆ, ਤੁਹਾਨੂੰ ਸਭ ਨੂੰ ਪਤਾ ਆ। ਅਸੀਂ ਇੰਸੋਲੀਨ ਦੇ ਟੀਕੇ ਲਗਵਾਉਂਦੇ ਆ। ਇੰਸੋਲੀਨ ਨੂੰ ਪੂਰਾ ਕਰਨ ਦੇ ਲਈ ਜਿਹੜਾ ਹੈਗਾ ਆ ਇਹ ਦਰਖਤ ਪ੍ਰਮਾਤਮਾ ਨੇ ਸਾਨੂੰ ਦਿੱਤਾ ਆ, ਪਰ ਬਹੁਤ ਘੱਟ ਲੋਕ ਇਸ ਬਾਰੇ ਜਾਣਦੇ ਨੇ। ਸੋ ਇਹ ਇੰਸੋਲੀਨ ਦਾ ਪੌਦਾ ਸਾਨੂੰ ਆਪ ਨੂੰ ਨਹੀਂ ਪਤਾ ਸੀਗਾ, ਪਰ ਰਾਮ ਕੁਮਾਰ ਜੀ ਨੇ ਸਾਨੂੰ ਨੌਲੇਜ ਦਿੱਤੀ ਇਸ ਬਾਰੇ। ਇਹਨਾਂ ਨੇ ਦੱਸਿਆ, ਕਹਿੰਦੇ ਇਹ ਇੰਸੋਲੀਨ ਦਾ ਪੌਦਾ ਆ। ਜਦੋਂ ਸਾਡੇ ਦਿਮਾਗ ਦੇ ਵਿੱਚ ਆਈ ਗੱਲ ਵੀ ਇੰਸੋਲੀਨ, ਓਹੋ, ਇੰਸੋਲੀਨ ਤਾਂ ਉਹੀ ਜਿਹੜਾ ਅੱਜ ਹਰ ਘਰ ਦੇ ਵਿੱਚ ਸ਼ੂਗਰ ਦਾ ਮਰੀਜ਼ ਪਿਆ ਆ। ਸੋ ਉਹਨਾਂ ਲਈ ਜਿਹੜਾ ਹੈਗਾ ਇਹ ਇੰਸੋਲੀਨ ਦਾ ਪੌਦਾ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਲਗਾਓ ਜੀ, ਕਿਉਂਕਿ ਜੇਕਰ ਤੁਹਾਨੂੰ ਲੱਗਦਾ ਕਦੇ ਵੀ ਐਟ ਏ ਟਾਈਮ ਤੁਹਾਡੀ ਸ਼ੂਗਰ ਦਿਨ ਰਾਤ ਕਦੇ ਘਟ ਗਈ ਆ, ਤਾਂ ਤੁਸੀਂ ਇੱਕ ਪੱਤਾ ਇਸ ਦਾ ਖਾ ਲਓ। ਇੱਕ ਪੱਤਾ ਖਾਣ ਦੇ ਨਾਲ ਤੁਹਾਡੀ ਇੰਸੋਲੀਨ ਜਿਹੜੀ ਹੈਗੀ ਆ ਪੂਰੀ ਹੋ ਜਾਵੇਗੀ, ਕਿਸੇ ਹਸਪੀਟਲ ਜਾਣ ਦੀ ਤੁਹਾਨੂੰ ਲੋੜ ਨਹੀਂ। ਰਾਮ ਕੁਮਾਰ ਜੀ, ਹੋਰ ਕੋਈ ਕਿਹੜੇ ਪੌਦੇ ਬਾਰੇ ਤੁਸੀਂ ਸਾਨੂੰ ਦੱਸਣਾ ਚਾਹੋਗੇ?
ये निर्गुंडी है। निर्गुंडी जैसे चोट लग जाती है, सूजन आ जाती है, इसको उबाल करके बांधा जाता है।
चोट के ऊपर?
हाँ जी।
अच्छा, चोट के ऊपर इसको उबाल कर लगाया जाता है।
उबाल करके पानी के साथ में इसको उसके ऊपर बांधा जाता है।
ਹਾਂ, ਠੀਕ ਹੈ ਜੀ। ਜਿਵੇਂ ਕਿ ਆਪਾਂ ਆਪਣੇ ਪੁਰਾਣੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਨੇ ਵੀ ਨਿੰਮ ਨਾਲ ਟਕੋਰ ਕਰੋ, ਇਹ ਉਸੇ ਤਰ੍ਹਾਂ ਦਾ ਪੌਦਾ ਹੈ ਜੀ। ਅੱਗੇ ਤੁਸੀਂ ਦੱਸੋ ਰਾਮ ਜੀ ਸਾਨੂੰ ਹੋਰ ਕਿਹੜਾ ਪੌਦਾ ਆ?
ये है उसका आड़ू का।
आलमंड का पौधा है।
बादाम।
ये बादाम का पौधा है। ਇਹ ਆਲਮੰਡ ਦਾ ਪੌਦਾ ਹੈ ਜੀ। ਆਲਮੰਡ ਤੁਹਾਨੂੰ ਪਤਾ ਆ ਆਪਣੇ ਪੰਜਾਬ ਦੇ ਵਿੱਚ ਨਹੀਂ ਹੁੰਦਾ। ਇਹ ਜਿਹੜੇ ਪੌਦੇ ਇਦਾਂ ਦੇ ਹੁੰਦੇ ਨੇ ਵੀ ਜਿਹੜੇ ਕਿ ਠੰਡਕ ਮਹਿਸੂਸ ਕਰਦੇ ਨੇ, ਜ਼ਿਆਦਾਤਰ ਜੰਮੂ ਦੇ ਵਿੱਚ ਇਹ ਪੌਦਾ ਪਾਇਆ ਜਾਂਦਾ। ਸੋ ਕਮੈਂਟ ਕਰਨਾ ਨਾ ਭੁੱਲਣਾ ਸਾਨੂੰ, ਨਾਲ ਦੇ ਨਾਲ ਜਿੰਨੀ ਵੀ ਆਡੀਅੰਸ ਜੁੜੀ ਆ ਕਮੈਂਟ ਕਰਕੇ ਜ਼ਰੂਰ ਦੱਸੋ।
ਇਹ ਛੂਈ ਮੁਈ ਹੈ। लाजवंती।
ਲਾਜਵੰਤੀ। ਅੱਛਾ ਜੀ, ਹੁਣ ਇਹ ਲੱਗੀ ਹੋਈ ਹੈ ਜਾਲੀ, ਜੇਕਰ ਇਹ ਨਾ ਲੱਗੀ ਹੁੰਦੀ ਮੈਂ ਤੁਹਾਨੂੰ ਥੋੜਾ ਜਿਹਾ ਹੱਥ ਲਾ ਕੇ ਦਿਖਾਉਂਦੀ ਇਹਨੇ ਕਿਵੇਂ ਮੁਰਝਾ ਜਾਣਾ ਆ। ਸੋ ਆ ਲੱਗੀ ਹੈ ਜੀ, ਹੱਥ ਲਗਾਓ ਇਹਨੂੰ, ਇਹ ਆ ਲਓ ਜੀ, ਹੋ ਗਈ ਇਕੱਠੀ। ਕਿਉਂ ਦੇਖਿਆ ਜਾਦੂ, ਇਹਨੂੰ ਮੈਜਿਕ ਕਹਿੰਦੇ ਨੇ। ਸੋ ਇਹ ਛੂਈ ਮੂਈ ਆ ਜੀ, ਸਾਨੂੰ ਸਾਰਿਆਂ ਨੂੰ ਪਤਾ ਸੀ, ਬਚਪਨ ਦੇ ਵਿੱਚ ਇਹਨੂੰ ਬਹੁਤ ਜ਼ਿਆਦਾ ਖੇਡਦੇ ਰਹੇ ਆ ਇਹਦੇ ਨਾਲ। ਆਹ ਕਿਸ ਚੀਜ਼ ਦਾ ਪੌਦਾ ਰਾਮ ਜੀ?
अंजीर का है।
ਅੰਜੀਰ। ਅੰਜੀਰ ਵੀ ਤੁਹਾਨੂੰ ਪਤਾ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ। ਸੋ ਇਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ ਜੀ, ਸੰਧੂਰ ਦਾ ਬੂਟਾ ਆ। ਸੋ ਸੰਧੂਰ ਜਿਹੜੀ ਹੈਗੀ ਆ ਨਾ, ਉਹ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਲੇਡੀਜ਼ ਦੀ ਜਿਹੜੀ ਹੈਗੀ ਆ ਸੰਧੂਰ, ਮਤਲਬ ਕਹਿ ਲਓ ਵੀ ਲੇਡੀਜ਼ ਦਾ ਅਧੂਰਾ ਸ਼ਿੰਗਾਰ ਆ, ਲੇਡੀਜ਼ ਪੂਰੀ ਹੀ ਨਹੀਂ ਹੈਗੀ ਇਸ ਤੋਂ ਬਿਨਾਂ। ਤੇ ਤਾਂ ਕਰਕੇ ਜਿਹੜਾ ਹੈਗਾ ਸੰਧੂਰ ਦਾ ਬੂਟਾ ਜਿਹੜਾ ਹੈਗਾ ਆ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ, ਪਰ ਪੰਜਾਬ ਦੇ ਵਿੱਚ ਇਹ ਬੂਟਾ ਕਿਤੇ ਨਹੀਂ ਹੋਣਾ, ਸਿਰਫ ਇੱਥੇ ਆ ਇਹ ਬੂਟਾ। ਨੰਦਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇੰਨੇ ਸਾਰੇ ਜਿਹੜੇ ਹੈਗੇ ਬੂਟੇ ਨੇ ਸਾਨੂੰ ਉਹਨਾਂ ਨਾਲ ਜੋੜਿਆ। ਸਾਨੂੰ ਆਪ ਨੂੰ ਵੀ, ਮੈਨੂੰ ਖੁਦ ਨੂੰ ਨਹੀਂ ਪਤਾ ਸੀ ਕਿ ਸੰਧੂਰ ਦਾ ਬੂਟਾ ਇਦਾਂ ਦਾ ਹੁੰਦਾ। ਰਾਮ ਜੀ, ਇਹ ਕਿਸ ਚੀਜ਼ ਦਾ ਬੂਟਾ ਆ?
ये आड़ू का है।
ਇਹ ਇਹ ਹੈ ਜੀ ਚੀਕੂ ਕਾ ਬੂਟਾ।
पीचू पीचू।
ਥੋੜੇ ਜਿਹਾ ਸਾਡੇ ਰਾਮ ਕੁਮਾਰ ਜੀ ਨੇ ਜਿਹੜੇ ਇਹ ਨਰਵਸ ਨੇ ਕਿਉਂਕਿ ਲਾਈਵ ਹੋ ਰਿਹਾ, ਇਸ ਕਰਕੇ ਥੋੜੇ ਜਿਹੇ ਵੈਸੇ ਤਾਂ 35 ਸਾਲਾਂ ਤੋਂ ਇਹ ਵੈਸੇ ਤਾਂ ਇਹਦੇ ਵਿੱਚ ਜਿਹੜਾ ਹੈਗਾ ਨੇ ਮਾਲੀ ਦਾ ਕੰਮ ਕਰ ਰਹੇ ਨੇ, ਪਰ ਕੈਮਰੇ ਤੋਂ ਥੋੜਾ ਜਿਹਾ ਫੋਬੀਆ ਹੁੰਦਾ ਕਈਆਂ ਨੂੰ।
ਇਹ ਚੀਕੂ ਨੂੰ ਕੀਚੂ ਦੱਸਦੇ ਨੇ।
ਸੋ ਤੁਸੀਂ ਦੇਖ ਸਕਦੇ ਹੋ ਚੀਕੂ ਨੂੰ ਜਿਹੜਾ ਹੈਗਾ ਫਲ ਆ ਚੁੱਕਿਆ ਜੀ। ਆਪਾਂ ਜ਼ਿਆਦਾ ਹੱਥ ਨਹੀਂ ਲਾਵਾਂਗੇ, ਚੀਕੂ ਦੇ ਜਿਹੜੇ ਫਲ ਪੈਣਾ ਸ਼ੁਰੂ ਹੋ ਗਿਆ। ਸੋ ਨਾਲ ਦੀ ਨਾਲ ਇਹ ਅਜਵਾਇਣ ਆ ਜੀ, ਇਹ ਤਾਂ ਆਪਣੇ ਆਮ ਘਰਾਂ ਦੇ ਵਿੱਚ ਵੀ ਹੁੰਦਾ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ। ਤੇ ਇਸ ਬੂਟੇ ਦੀ ਵੀ ਮੈਨੂੰ ਥੋੜੀ ਥੋੜੀ ਪਛਾਣ ਆ। ਇਹ ਸੁਇੰਜਣ ਦਾ ਬੂਟਾ ਆ ਜੀ, ਜਿਹਨੂੰ ਡਰਮ ਸਟਿਕ ਲੱਗਦੀਆਂ ਨੇ।
सहजन, हाँ।
ਡਰਮ ਸਟਿਕ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਸਾਡੀ ਜ਼ਿੰਦਗੀ ਵਿੱਚ ਫਾਇਦਾ ਆ।
रुद्राक्ष।
ਸੋ ਇਹ ਰੁਦਰਾਕਸ਼, ਵਾਹ ਜੀ ਵਾਹ, ਇਹ ਇੱਕ ਐਸਾ ਪੌਦਾ ਜਿਹਦੇ ਬਿਨਾਂ ਕਹਿ ਲਓ ਵੀ ਸ਼ਿਵ ਕੁਮਾਰ, ਸੌਰੀ ਮਾਫ ਕਰਨਾ, ਸ਼ਿਵ ਜੀ ਭਗਵਾਨ ਸਾਡੇ ਰੁਦਰਾਕਸ਼ ਜਿਹੜਾ ਹੈਗਾ ਇੱਕ ਕਹਿ ਲਓ ਵੀ ਉਸ ਤੋਂ ਬਿਨਾਂ ਅਸੀਂ ਕਹਿੰਦੇ ਆ ਵੀ ਇੱਕ ਮੂੰਹਾ, ਦੋ ਮੂੰਹਾ, ਤਿੰਨ ਮੂੰਹਾ, ਰੁਦਰਾਕਸ਼ ਦੀ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਵੈਲਿਊ ਆ।
रुद्राक्ष।
ਅਸੀਂ ਜਿਹੜਾ ਹੈਗਾ ਜਿਹੜੇ ਜੋਗੀ ਨੇ ਸਾਡੇ ਉਹ ਵੀ ਅਧੂਰੇ ਨੇ ਰੁਦਰਾਕਸ਼ ਬਿਨਾਂ। ਸੋ ਕਹਿ ਲਓ ਵੀ ਜੇਕਰ ਕਿਸੇ ਸੱਪ ਦਾ ਡੰਗਿਆ ਹੋਵੇ, ਉੱਥੇ ਰੁਦਰਾਕਸ਼ ਦਾ ਜਿਹੜਾ ਹੈਗਾ ਮਣਕਾ ਲਾ ਦਿਓ ਤਾਂ ਰੁਦਰਾਕਸ਼ ਦੇ ਨਾਲ ਜਿਹੜਾ ਹੈਗਾ ਉਹ ਮਰੀਜ਼ ਉੱਠ ਕੇ ਚੱਲਣ ਲੱਗ ਜਾਂਦਾ ਆ ਸੱਪ ਦਾ ਕੱਟਿਆ ਹੋਇਆ। ਸੋ ਇਹ ਰੁਦਰਾਕਸ਼ ਦੀ ਪਹਿਚਾਣ ਕਰ ਲਓ ਜੀ ਤੁਸੀਂ। ਥੋੜਾ ਕੈਮਰਾਮੈਨ ਨੇੜੇ ਕੈਮਰਾ ਲਿਆ ਕੇ ਥੋੜੇ ਪੱਤੇ ਦਿਖਾਓ, ਕਿਉਂਕਿ ਰੁਦਰਾਕਸ਼ ਦਾ ਬੂਟਾ ਮੈਨੂੰ ਨਹੀਂ ਲੱਗਦਾ ਕਿਸੇ ਨੇ ਦੇਖਿਆ ਹੋਊਗਾ। ਇਹ ਹੈਗਾ ਜੀ ਰੁਦਰਾਕਸ਼ ਦਾ ਬੂਟਾ। ਸੋ ਰਾਮ ਕੁਮਾਰ ਜੀ ਅੱਗੇ।
न्याजबू है, न्याजबू है।
ਨਿਆਜ਼ਬੋ, ਇਹਦੇ ਬਾਰੇ ਮੈਨੂੰ ਵੀ ਨਹੀਂ ਪਤਾ ਹੈਗਾ, ਪਰ ਜਿਹੜੀ ਗੱਲ ਕਰੀ।
ਮਿੱਠੀ ਤੁਲਸੀ।
ये जो है चाय में डाल के लोग उबाल करके चाय में बहुत ज़्यादा इस्तेमाल है।
ਜਵੈਣ ਵਾਂਗੂ, ਜਵੈਣ ਦੇ ਪੌਦਿਆਂ ਵਾਂਗੂ ਪਾ ਲੈਂਦੇ ਨੇ।
ਠੀਕ ਹੈ, ਠੀਕ ਹੈ।
ये कपूर तुलसी है।
ਇਹ ਕਪੂਰ, ਇਹ ਤੁਲਸੀ ਆ ਜੀ, ਤੁਸੀਂ ਦੇਖ ਸਕਦੇ ਹੋ ਤੁਲਸੀ ਦੇ ਜਿਹੜੀ ਹੈਗੀ ਆ ਮੰਜਰੀ ਆਈ ਹੋਈ ਆ। ਸੋ ਕਿੰਨੀ ਕਿੰਨੀ ਵੱਡੀ ਆਮ ਜਿਹੜੀ ਘਰਾਂ ਦੇ ਵਿੱਚ ਤੁਲਸੀ ਹੁੰਦੀ ਆ, ਉਹਦਾ ਨਾ ਤਾਂ ਇੰਨਾ ਵੱਡਾ ਪੱਤਾ ਹੁੰਦਾ ਆ ਤੇ ਨਾ ਹੀ ਜਿਹੜਾ ਹੈਗਾ ਆ। ਅਸੀਂ ਹੁਣ ਇਹਨੂੰ ਹੱਥ ਨਹੀਂ ਲਗਾਵਾਂਗੇ ਕਿਉਂਕਿ ਅੱਜ ਵੈਸੇ ਤਾਂ ਸੋਮਵਾਰ ਆ, ਹੱਥ ਲਗਾ ਵੀ ਸਕਦੇ ਆ, ਪਰ ਫਿਰ ਵੀ ਚਲੋ। ਅੱਗੇ ਹੈਗੀ ਆ ਬਰਮੀ ਜੀ।
बर्मी,
ਸੋ ਬਰਮੀ ਦਾ ਬੂਟਾ ਅੱਗੇ, ਇਹਨੂੰ ਵੀ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਨੇ ਜਿਹੜੇ ਇਹਦਾ ਤੇਲ ਬਣਦਾ ਜੀ।
इसका तेल बनता है।
ਜੇਕਰ ਕਿਸੇ ਦੇ ਹੱਡ ਗੋਡੇ ਦੁਖਦੇ ਹੋਣ ਤਾਂ ਮੈਨੂੰ ਯਾਦ ਆ ਗਿਆ ਵੀ ਬਰਮੀ ਦਾ ਤੇਲ ਜਿਹੜਾ ਹੈਗਾ ਇਸਤੇਮਾਲ ਕੀਤਾ ਜਾਂਦਾ ਆ। ਇਹ ਨਾਲ ਕੀ ਆ ਰਾਮ ਜੀ?
ये उसका है बाबची।
ਬਾਬਚੀ ਪਲਾਂਟ ਆ ਜੀ, ਆਕਸੀਡੈਂਟ ਪਲਾਂਟ ਹੁੰਦਾ ਇਹ, ਸਕਿਨ ਵਾਸਤੇ ਜਿਹੜਾ ਹੈਗਾ ਬਹੁਤ ਜ਼ਿਆਦਾ ਫਾਇਦੇਮੰਦ ਆ। ਇੱਥੇ ਜੋ ਲਿਖਿਆ ਮੈਂ ਤੁਹਾਨੂੰ ਉਹੀ ਦੱਸਿਆ ਕਿਉਂਕਿ ਮੈਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੈਗੀ ਜੀ। ਆਓ ਰਾਮ ਕੁਮਾਰ ਜੀ, ਅੱਗੇ ਵੀ ਕੋਈ ਬੂਟਾ ਲੱਗਿਆ ਹੋਇਆ ਆ?
ये तो बता ही चुके हैं, अर्जुन है।
ਇਹ ਅਰਜੁਨ ਹੈ?
हाँ, ये अर्जुन का पेड़ है।
ਅੱਛਾ, ਇਹ ਅਰਜੁਨ ਸਟਾਲ ਜੀ, ਇਹਦਾ ਜਿਹੜਾ ਹੈਗਾ ਆ ਇਹ ਤੁਸੀਂ ਦੇਖ ਸਕਦੇ ਹੋ, ਹੁਣ ਤਾਂ ਸੱਕ ਇਹਦਾ ਉਤਰਨਾ ਨਹੀਂ। ਇਹਦਾ ਜਿਹੜਾ ਸੱਕ ਆ ਉਹ ਜਿਵੇਂ ਕੋਲੇਸਟ੍ਰੋਲ ਵਗੈਰਾ ਵਧਿਆ ਹੁੰਦਾ, ਆਪਣਾ ਖੂਨ ਗਾੜਾ ਹੋ ਜਾਂਦਾ ਆ, ਤੇ ਉਹ ਖੂਨ ਜਿਹੜਾ ਜਦੋਂ ਗਾੜਾ ਹੋ ਜਾਂਦਾ ਆ, ਉਹਨੂੰ ਪਤਲਾ ਕਰਨ ਦੇ ਲਈ ਅਰਜੁਨ ਸਟਾਲ ਆ ਜਿਹੜਾ ਉਹਦਾ ਇਸਤੇਮਾਲ ਕੀਤਾ ਜਾਂਦਾ ਆ, ਉਹਦਾ ਕਾੜਾ ਬਣਾ ਕੇ ਪੀਆ ਜਾਂਦਾ ਆ।
ये अकरकरा है।
ਇਹਦੇ ਬਾਰੇ ਥੋੜਾ ਚਾਨਣਾ ਪਾਓ।
ये किस काम आता है भैया?
अकरकरा है।
किस काम आता है ये?
ये तो कानों, जैसे कान आन बहते हैं उस, हाँ, अकरकरा, जो कि कान आन किसी के बहते हैं तो इसकी वो जूस डाला जाता है कानों में।
ਅੱਛਾ, ਅਕਰ ਕਰਾ। ਅਕਰ ਕਰੇ ਦਾ, ਠੀਕ ਹੈ।
अच्छा, ठीक है।
हाँ।
इसको मतलब कि इस जड़ी बूटी को पीस कर इसका काढ़ा बनाया जाता है। तो जैसे इन्होंने बताया, मुझे नॉलेज नहीं था। तो और इसके अलावा राम कुमार जी और ये किस चीज़ का पौधा है?
ये है उसका अखरोट का।
ਅਖਰੋਟ ਕਾ। ਦੇਖੋ ਜੀ, ਬਹਾਰ ਆ ਕੇ ਚਲੀ ਗਈ ਹੈ, ਪਰ ਇਹਦੇ ਤੇ ਹਜੇ ਕੋਈ ਜਿਹੜਾ ਹੈਗਾ ਪੱਤਾ ਨਹੀਂ ਆਇਆ ਹੈਗਾ। ਕਿੰਨੀ ਉਮਰ ਹੋ ਗਈ ਇਹਦੀ?
ये हो करीब करीब 8-10 साल हो गया।
8-10 ਸਾਲ ਦਾ ਹੋ ਗਿਆ, ਪਰ ਕਹਿ ਲਓ ਜਿਵੇਂ ਕਿ ਇਹ ਅਖਰੋਟ ਆ, ਇਹ ਹਮੇਸ਼ਾ ਜੰਮੂ ਕਸ਼ਮੀਰ ਵਰਗੀਆਂ ਜਿਹੜੀਆਂ ਜਗ੍ਹਾ, ਠੰਡੀਆਂ ਜਗ੍ਹਾ ਤੇ ਹੁੰਦਾ, ਪਰ ਫਿਰ ਵੀ ਡਾਕਟਰ ਸਾਹਿਬ ਨੇ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਵੀ ਮਿਹਨਤ ਕੀਤੀ ਆ, ਇਸ ਪੌਦ ਨੂੰ ਵੀ ਇੱਧਰ ਲੈ ਕੇ ਆਂਦਾ।
आल सफारी।
ਇਹ ਕਿਸ ਚੀਜ਼ ਦਾ?
आल सफारी।
ਇਹ ਹੈਗੀ ਆ ਆਲ ਸਫਾਈ।
ਆਲ ਸਪੀਸ, ਸਾਰੇ ਤਰ੍ਹਾਂ ਦੀਆਂ ਇਹਦੇ ਚ ਉਹ ਸਪਾਈਸਿਸ ਮਿਲਦੀਆਂ ਨੇ ਇਸ ਇੱਕੋ ਪੌਦੇ 'ਚ। ਮਤਲਬ ਤੁਹਾਨੂੰ ਆਲ ਸਪੀਸੀਜ਼ ਜਿਹੜਾ ਪੌਦਾ ਹੈ, ਇਹਦੇ ਵਿੱਚ ਨਾ ਇੱਕੋ ਪੌਦੇ ਦੇ ਪੱਤਿਆਂ 'ਚ ਤੁਹਾਨੂੰ ਫਲੇਵਰ ਜਿਹੜਾ ਮਿਲੂਗਾ, ਉਹ ਇਲਾਇਚੀ ਦਾ, ਲੌਂਗ ਦਾ ਤੇ ਦਾਲਚੀਨੀ ਦਾ, ਤਿੰਨ ਫਲੇਵਰ ਤੁਹਾਨੂੰ ਇੱਕ ਪੌਦੇ ਦੇ ਵਿੱਚ ਮਿਲਣਗੇ। ਆਲ ਸਪਾਈਸ ਲਿਖਿਆ, ਆਲ, ਇਹ ਦੇਖੋ, ਇੱਕ ਪੌਦਾ ਮਤਲਬ 3 ਇਨ 1 ਦਾ ਕੰਮ ਕਰਦਾ ਜੀ।
ਆਲ ਸਪਾਈਸ। ਮਤਲਬ ਤੁਸੀਂ ਇਸ ਬੂਟੇ ਦਾ ਜਿਹੜਾ ਪੱਤਾ ਆ, ਜੇ ਆਪਾਂ ਗੱਲ ਕਰੀਏ, ਜ਼ਰੂਰ ਜਿਹੜਾ ਹੈਗਾ ਲੱਗਦਾ ਤਾਂ ਨਿੰਬੂ ਦੀ ਤਰ੍ਹਾਂ ਦੇਖਣ ਨੂੰ ਆ, ਪਰ ਇਹਦੇ ਵਿੱਚ ਜਿਹੜਾ ਟੇਸਟ ਤੇ ਖੁਸ਼ਬੂ ਆ ਉਹ ਲਾਜਵਾਬ ਆ। ਇਹਦੀ ਜਿਹੜੀ ਖੁਸ਼ਬੂ ਆ ਨਾ, ਉਹ ਇੰਨੀ ਕੁ ਜ਼ਿਆਦਾ, ਜੇਕਰ ਤੁਸੀਂ ਸੁੰਘ ਲਓ, ਤੁਸੀਂ ਵਾਕਈ ਕਹੋਗੇ ਵੀ ਅਸੀਂ ਕਦੇ ਇਹੋ ਜਿਹੀ ਖੁਸ਼ਬੂ ਸੈਂਟ ਵਿੱਚੋਂ ਵੀ ਨਹੀਂ ਲਈ ਜੋ ਖੁਸ਼ਬੂ ਇਹਦੇ ਵਿੱਚ ਆ। ਮਤਲਬ ਮਸਾਲਿਆਂ ਦੀ, ਸਾਰੇ ਮਸਾਲਿਆਂ ਦੀ ਮਿਕਸਚਰ ਆ ਖੁਸ਼ਬੂ ਆ ਜਿਹੜੀ ਇਹਦੇ ਵਿੱਚੋਂ। ਸੋ ਅੱਗੇ ਆ ਜਾਓ ਜੀ। ਇਹ ਰਾਮ ਕੁਮਾਰ ਜੀ, ਇਹ
लीची का है, लीची।
ਲੀਚੀ ਦਾ ਦੇਖੋ ਜੀ, ਇਹ ਵੀ ਆਪਣੇ ਇੱਧਰ ਨਹੀਂ ਹੁੰਦੀ, ਸਾਊਥ ਦੇ ਵਿੱਚ ਜਿਹੜੀ ਹੁੰਦੀ ਆ ਲੀਚੀ ਹੁੰਦੀ ਆ। ਇਹਨੂੰ ਫਲ ਕਦੋਂ ਤੱਕ ਆ ਜਾਊਗਾ ਰਾਮ ਕੁਮਾਰ ਜੀ?
ये अभी आ जाएगा 1-1.5 महीने में। फूल आ
1-1.5 महीने में इसमें फूल आएगा पहले, उसके बाद जो है इसको इलायची लगेगी। तो ਇਹ ਵੀ ਬੂਟਾ ਜਿਹੜਾ ਜੀ, ਇਹ ਵੀ ਸਾਡੇ ਇੱਧਰ ਦਾ ਨਹੀਂ, ਸਾਊਥ ਦੇ ਵਿੱਚ ਜਿਹੜਾ ਮਸਾਲਿਆਂ ਦੇ ਬੂਟੇ ਹੁੰਦੇ ਨੇ।
रोज़मेरी है।
ਇਹ ਰੋਜ਼ਮੇਰੀ ਹੈ ਜੀ, ਇਹਦੇ ਬਾਰੇ ਤਾਂ ਤੁਹਾਨੂੰ ਥੋੜਾ ਬਹੁਤਾ ਪਤਾ ਹੀ ਹੋਊਗਾ। ਸੋ ਬਾਕੀ ਆਪਾਂ ਉਸ ਤੋਂ ਇਲਾਵਾ ਇਹ ਹੈਗਾ ਜੀ ਲੈਮਨ ਗ੍ਰਾਸ।
Lemon grass.
ਠੀਕ ਹੈ ਜੀ, ਇਹ ਆਪਾਂ ਚਾਹ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਇਹਦੇ ਤੇ ਪਾ ਕੇ ਦੱਸੀ ਹੋਈ ਆ ਕਿ ਆਪਾਂ ਇਸ ਨੂੰ ਜਿਹੜਾ ਹੈਗਾ ਚਾਹ ਦੇ ਵਿੱਚ ਜ਼ਿਆਦਾ ਵਰਤਦੇ ਹਾਂ। ਲੈਮਨ ਗ੍ਰਾਸ ਦੀਆਂ ਪੱਤੀਆਂ ਨੂੰ ਉਬਾਲਦੇ ਹਾਂ, ਸੋ ਚਾਹ ਬਹੁਤ ਵਧੀਆ ਬਣਦੀ ਹੈ ਜੀ। ਉਸ ਤੋਂ ਬਾਅਦ ਹਿੰਗ।
ये हींग है, हींग का।
ਹਿੰਗ ਦਾ ਦੇਖੋ ਜੀ ਬੂਟਾ ਜਿਹੜਾ ਹੈਗਾ ਆ, ਤੁਹਾਨੂੰ ਅਸੀਂ ਪੱਤੇ ਦਿਖਾ ਰਹੇ ਹਾਂ ਹਿੰਗ ਦੇ। ਮੈਂ ਤੋੜ ਸਕਦੀ ਹਾਂ ਰਾਮ ਕੁਮਾਰ ਜੀ?
हाँ, तोड़ लीजिए।
ਆ ਲਓ ਜੀ, ਆਹ ਹੈਗਾ ਹਿੰਗ ਦਾ ਜਿਹੜਾ ਤੁਹਾਨੂੰ ਕੋਲੇ ਤੋਂ ਦਿਖਾ ਰਹੇ ਹਾਂ ਆਪਾਂ। ਹਿੰਗ ਉਹੀ ਜੀ ਜਿਹੜੀ ਆਪਾਂ ਦਾਲਾਂ ਦੇ ਵਿੱਚ, ਸਬਜ਼ੀਆਂ ਦੇ ਵਿੱਚ ਵਰਤਦੇ ਹਾਂ। ਸੋ ਕਈ ਵਾਰੀ ਕੀ ਹੁੰਦਾ, ਆਪਣਾ ਜੇ ਪੇਟ ਦਰਦ ਹੁੰਦਾ ਹੋਵੇ ਨਾ, ਤਾਂ ਹਿੰਗ ਨੂੰ ਥੋੜਾ ਜਿਹਾ ਘੋਲ ਕੇ ਪਾਣੀ ਦੇ ਵਿੱਚ ਪੀ ਲਓ, ਬਹੁਤ ਵਧੀਆ। ਇਹ ਇੱਕ ਡਾਕਟਰ ਸਾਹਿਬ ਨੇ ਨੁਸਖਾ ਦੱਸਿਆ ਸੀ।
ये तेज पत्ता है।
ਇਹ ਤੇਜ ਪੱਤਾ ਜੀ, ਆਪਾਂ ਚੌਲਾਂ ਵਗੈਰਾ ਦੇ ਵਿੱਚ ਇਸਤੇਮਾਲ ਕਰਦੇ ਹਾਂ। ਇਹ ਤੇਜ ਪੱਤਾ ਆ ਜਿਹੜਾ ਕਿ ਚੌਲਾਂ ਦੇ ਵਿੱਚ, ਵਿਆਹ ਜਿਹੜੇ ਹੁੰਦੇ ਨੇ, ਵਿਆਹ ਦੇ ਚੌਲ ਇਹਦੇ ਬਿਨਾਂ ਨਹੀਂ ਬਣਦੇ ਹੈਗੇ। ਸੋ ਇਹ ਤੇਜ ਪੱਤਾ ਜੀ। ਅੱਗੇ ਆ ਜਾਓ।
और दालचीनी है।
ਦਾਲਚੀਨੀ, ਕਿਹੜਾ ਦਾਲਚੀਨੀ ਦਾ?
ये दो पौधे लगे दालचीनी।
ਜੇ ਦੋ ਪੌਦੇ ਹੈ ਇਹ ਦਾਲਚੀਨੀ ਦੇ, ਤੇ ਦਾਲਚੀਨੀ ਤੁਹਾਨੂੰ ਪਤਾ ਹੀ ਹੈ, ਜੇ ਜੀਭ ਤੇ ਰੱਖ ਲਓ ਤਾਂ ਬਹੁਤ ਵਧੀਆ ਮਿੱਠਾ ਮਿੱਠਾ ਟੇਸਟ ਦਿੰਦੀ ਹੈ ਸਾਨੂੰ। ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ ਜੀ ਦਾਲਚੀਨੀ। ਅੱਗੇ ਆ ਜਾਓ ਜੀ।
ये पान का पत्ता है।
ਆਹ ਵਾਹ ਜੀ ਵਾਹ, ਆਹ ਦੇਖੋ ਪਾਨ। ਆਪਾਂ ਤਾਂ ਵੈਸੇ ਖਾਂਦੇ ਨਹੀਂ ਹੈਗੇ ਆਪਣੇ ਪੰਜਾਬੀ, ਪਰ ਜਿਹੜਾ ਪਾਨ ਖਾ ਕੇ, ਪਾਨ ਬਨਾਰਸ ਵਾਲਾ ਪੰਜਾਬ 'ਚ ਵੀ ਆ ਗਿਆ ਜੀ ਪਾਨ। ਅਮਿਤਾਭ ਬੱਚਨ ਦਾ ਗਾਣਾ ਸਾਰਿਆਂ ਨੇ ਸੁਣਿਆ ਹੋਊਗਾ। ਸੋ ਇਹ ਜੀ ਪਾਨ ਆ,
राम जी, आपको आता है, सुनाइए खाई के पान थोड़ा गाना सुनाइए।
नहीं, मुझे नहीं आता जी। नहीं, मुझे आता।
कहाँ से हो आप?
ਖਾ ਕੇ ਪਾਨ ਬਨਾਰਸ ਵਾਲੇ।
यूपी से, उन्नाव से।
कोई यूपी का सुनाइए चलिए।
नहीं, मुझे नहीं आता जी, नहीं आता जी।
थोड़ा सा, अरे कुछ तो आता है, राम भगवान का सुना दीजिए।
नहीं आता जी।
हैं?
नहीं आता।
गणेश जी की आरती सुना दीजिए।
नहीं।
<laughs> नहीं सुनाओगे? क्योंकि पान तो गणेश जी को चढ़ता है।
ये कपूर तुलसी भी आएगा।
पान चढ़े, फूल चढ़े और चढ़े मेवा है।
ਮੇਵਾ
ਚਲੋ ਠੀਕ ਹੈ ਜੀ, ਰਾਮ ਕੁਮਾਰ ਜੀ ਨੂੰ ਕੋਈ ਗਾਣਾ ਨਹੀਂ ਆਂਦਾ ਹੈਗਾ, ਪਰ ਉਹਨਾਂ ਨੇ ਆਪਣਾ ਕੀਮਤੀ ਸਮਾਂ ਜ਼ਰੂਰ ਦਿੱਤਾ ਸਾਡੇ ਲਾਈਵ ਦੇ ਵਿੱਚ।
ਆਗੇ। ਸੋ ਇੱਕ ਦੋ ਪੌਦੇ ਹੋਰ ਰਹਿ ਗਏ ਨੇ ਜੀ। ਹਾਂਜੀ, ਹੋਰ ਇਸ ਤੋਂ ਇਲਾਵਾ?
बिजरांती है, बिजरांती।
ਬਿਜਰਾਂਤੀ,
ਬਜ਼ਰਦੰਤੀ ਜੀ ਜਿਹਨੂੰ ਬੋਲਦੇ ਨੇ।
बजरंती।
वजरदंती, कॉलगेट है ना? क्या आपके कॉलगेट में नून नमक है? ये वही पौधा है जो कॉलगेट में इस्तेमाल किया जाता है।
लौंग के।
ਆ ਲੋ ਜੀ ਲੌਂਗ। ਲੌਂਗ ਜਿਹੜਾ ਹੈਗਾ, ਜੇ ਜਾੜ ਦੇ ਵਿੱਚ ਦਰਦ ਹੁੰਦਾ ਹੋਵੇ ਤਾਂ ਲੌਂਗ ਦਾ ਜਿਹੜਾ ਹੈਗਾ ਆ ਇੱਕ ਥੋੜਾ ਜਿਹਾ ਫੁੱਲ ਤੋੜ ਕੇ ਜਾੜ ਦੇ ਵਿੱਚ ਰੱਖ ਲਓ ਤਾਂ ਲੌਂਗ ਆਪਣੀ ਜਾੜ ਦਰਦ ਠੀਕ ਕਰ ਦਿੰਦਾ ਆ। ਸੋ ਲੌਂਗ ਦਾ ਤੇਲ ਵੀ ਆਉਂਦਾ ਆ, ਪਰ ਪੌਦਾ ਮੈਂ ਪਹਿਲੀ ਵਾਰੀ ਵੇਖਿਆ ਆ। ਸੋ ਆਪਾਂ ਇਸੇ ਦੇ ਨਾਲ ਹੀ ਜਿਹੜਾ ਤੁਹਾਡੇ ਤੋਂ ਇਜਾਜ਼ਤ ਲਵਾਂਗੇ, ਫੇਰ ਕਿਸੇ ਹੋਰ ਵੀਡੀਓ ਦੇ ਰਾਹੀਂ ਜਾਂ ਲਾਈਵ ਤੁਹਾਡੇ ਨਾਲ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤੇ ਬਾਕੀ ਕਮੈਂਟ ਕਰਕੇ ਦੱਸੋ ਤੁਸੀਂ ਕਿਹੜੇ-ਕਿਹੜੇ ਪੌਦੇ ਪਹਿਲਾਂ ਵੇਖੇ ਹੋਏ ਸੀ ਤੇ ਕਿਹੜੇ-ਕਿਹੜੇ ਪੌਦੇ ਤੁਸੀਂ ਫਸਟ ਟਾਈਮ ਦੇਖ ਰਹੇ ਹੋ। ਸੋ ਧੰਨਵਾਦ ਤੁਹਾਡਾ ਰਾਮ ਕੁਮਾਰ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ, ਸ਼ੁਕਰੀਆ।
नमस्कार।